ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਘਬੀਰ ਸਿੰਘ, ਪਿੰਡ ਕੱਟੂ ਵਾਲਾ, ਕੁਝ ਕੁ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ। ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ, ਡੁੱਬ ਗਿਆ ਪੰਜਾਬ ਸਿਆਂ ਰੱਬ ਰਾਖਾ ਤੇਰਾ, ਡੁੱਬ ਗਿਆ ਪੰਜਾਬ ਸਿਆਂ। ਪਾਣੀ ਘਰ 'ਚ ਖੌਰੂ ਪਾਂਵਦਾ, ਹੁਣ ਕਿੱਧਰ ਜਾਈਏ? ਪਾਣੀ ਘਰ 'ਚ ਖੌਰੂ ਪਾਂਵਦਾ, ਹੁਣ ਕਿੱਧਰ ਜਾਈਏ? ਕੀ ਚੁੱਕੀਏ, ਕੀ ਛੱਡੀਏ, ਕੀ ਨਾਲ ਲਿਜਾਈਏ? ਬੱਚੇ ਭੁੱਖੇ ਬਿਲਕਦੇ, ਕਿਵੇਂ ਚੁੱਪ ਕਰਾਈਏ? ਬੱਚੇ ਭੁੱਖੇ ਬਿਲਕਦੇ, ਕਿਵੇਂ ਚੁੱਪ ਕਰਾਈਏ? ਸਬਰਾਂ ਦੇ ਘੁੱਟ ਭਰ ਕੇ ਲਾਇਆ ਕੈਂਪ 'ਚ ਡੇਰਾ, ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ, ਚਾਰੇ ਪਾਸਿਓਂ ਪਾਣੀਆਂ। ਹਿੱਕ ਨਾਲ ਬੱਚੇ ਲਾ ਕੇ ਭੱਜੀਆਂ ਨੇ ਮਾਵਾਂ, ਹਿੱਕ ਨਾਲ ਬੱਚੇ ਲਾ ਕੇ ਭੱਜੀਆਂ ਨੇ ਮਾਵਾਂ। ਟੋਟੇ ਇਹ ਜਿਗਰ ਦੇ, ਕਿਵੇਂ ਜਾਨ ਬਚਾਵਾਂ? ਸਭ ਦਿਸਦੇ ਚੀਕਾਂ ਮਾਰਦੇ, ਜਿੱਥੇ ਝਾਤੀ ਪਾਵਾਂ। ਦਿਸਦੇ ਚੀਕਾਂ ਮਾਰਦੇ, ਜਿੱਥੇ ਝਾਤੀ ਪਾਵਾਂ। ਰੁੜ੍ਹੀਆਂ ਮੱਝਾਂ ਪਾਣੀ 'ਚ, ਬਚਿਆ ਨਾ ਲਵੇਰਾ। ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ, ਚਾਰੇ ਪਾਸਿਓਂ ਪਾਣੀਆਂ। ਆਸਾਂ ਤੇ ਪਾਣੀ ਫਿਰ ਗਿਆ, ਫਸਲਾਂ ਨੇ ਮਰੀਆਂ। ਆਸਾਂ ਤੇ ਪਾਣੀ ਫਿਰ ਗਿਆ, ਫਸਲਾਂ ਨੇ ਮਰੀਆਂ। ਪੁੱਤਾਂ ਵਾਂਗੂੰ ਪਾਲੀਆਂ ਨਾ ਜਾਵਣ ਜਰੀਆਂ, ਪੁੱਤਾਂ ਵਾਂਗੂੰ ਪਾਲੀਆਂ ਨਾ ਜਾਵਣ ਜਰੀਆਂ। ਪਾਣੀ 'ਚ ਪਾਣੀ ਹੋ ਗਈਆਂ, ਨਾ ਰਹੀਆਂ ਹਰੀਆਂ। ਗਸ ਖਾ ਕੇ ਕਈ ਤੁਰ ਗਏ, ਛਾ ਗਿਆ ਹਨੇਰਾ। ਗਸ ਖਾ ਕੇ ਕਈ ਤੁਰ ਗਏ, ਛਾ ਗਿਆ ਹਨੇਰਾ। ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ, ਚਾਰੇ ਪਾਸਿਓਂ ਪਾਣੀਆਂ। ਲੱਗੀ ਹੋਵੇ ਅੱਗ ਖੂਹ ਪੁੱਟਿਆ ਨਾ ਜਾਵੇ, ਲੱਗੀ ਹੋਵੇ ਅੱਗ ਖੂਹ ਪੁੱਟਿਆ ਨਾ ਜਾਵੇ। ਕੁੰਭਕਰਨ ਵਾਂਗ ਸੁੱਤਿਆਂ ਨੂੰ ਕੌਣ ਜਗਾਵੇ?
ਕੁੰਭਕਰਨ ਵਾਂਗ ਸੁੱਤਿਆਂ ਨੂੰ ਕੌਣ ਜਗਾਵੇ? ਬੀਤੇ 75 ਸਾਲ ਅਜੇ ਵੀ ਅਕਲ ਨਾ ਆਵੇ। ਬਹੁਰੂਪੀਏ ਅੱਜ ਵੀ ਡਰਾਮਾ ਕਰਨ ਬਥੇਰਾ, ਬਹੁਰੂਪੀਏ ਅੱਜ ਵੀ ਡਰਾਮਾ ਕਰਨ ਬਥੇਰਾ। ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ, ਚਾਰੇ ਪਾਸਿਓਂ ਪਾਣੀਆਂ। ਕੱਟੂ ਵਾਲਿਆ ਕੀ ਹੋਊਗਾ, ਕੁਝ ਸਮਝ ਨਾ ਆਵੇ। ਕੱਟੂ ਵਾਲਿਆ ਕੀ ਹੋਊਗਾ, ਕੁਝ ਸਮਝ ਨਾ ਆਵੇ। ਪੱਟੇ ਤਾਪ ਕਿਵੇਂ ਆਉਣਗੇ, ਵੇਖ ਮਨ ਘਬਰਾਵੇ। ਪੱਟੇ ਤਾਪ ਕਿਵੇਂ ਆਉਣਗੇ, ਵੇਖ ਮਨ ਘਬਰਾਵੇ। ਲੱਖਾਂ ਸੁਪਨੇ ਟੁੱਟ ਗਏ, ਅਗਲਾ ਸਮਾਂ ਡਰਾਵੇ। ਉਹਦੇ ਅੱਗੇ ਜ਼ੋਰ ਨਾ ਉਹ ਵੱਡਾ ਚਤੇਰਾ, ਉਹਦੇ ਅੱਗੇ ਜ਼ੋਰ ਨਾ ਉਹ ਵੱਡਾ ਚਤੇਰਾ। ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ। ਡੁੱਬ ਗਿਆ ਪੰਜਾਬ ਸਿਆਂ ਰੱਬ ਰਾਖਾ ਤੇਰਾ, ਡੁੱਬ ਗਿਆ ਪੰਜਾਬ ਸਿਆਂ ਰੱਬ ਰਾਖਾ ਤੇਰਾ। ਚਾਰੇ ਪਾਸਿਓਂ ਪਾਣੀਆਂ ਨੇ ਪਾਇਆ ਘੇਰਾ, ਚਾਰੇ ਪਾਸਿਓਂ ਪਾਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ